Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗਿਆ, ਟਾਈਮ ਹੋ ਗਿਆ 6:35। ਵਲੌਗ ਵੈਸੇ ਮੈਂ ਮਾਰਨਿੰਗ ਵੀ ਸਟਾਰਟ ਕਰੀ ਸੀ, ਬਸ ਉਹੀ ਗੱਲ ਨਾ, ਹੈਬਿਟ ਹੈਗੀ ਦੁਪੱਟੇ ਦੀ, ਹਨਾ। ਸੂਟ ਦੇ ਨਾਲ ਦੁਪੱਟਾ ਕਦੇ ਵੀ ਨਹੀਂ ਹੋਇਆ ਕਿ ਲੋਅਰ ਟੀ-ਸ਼ਰਟ ਤੇ ਚੱਲ ਜਾਂਦਾ ਦੁਪੱਟਾ ਨਾ ਵੀ ਲਿਆ ਹੋਵੇ ਤੇ, ਬਟ ਸੂਟ ਦੇ ਨਾਲ ਹੈਬਿਟ ਹੈ ਨਹੀਂ ਗੀ ਤੇ ਦੁਪੱਟਾ ਨਹੀਂ ਲਿਆ ਸੀ। ਕਲਿੱਪ ਲਈ ਸੀ, ਬਟ ਉਹ ਮੈਨੂੰ ਅੱਛੀ ਨਹੀਂ ਲੱਗੀ, ਕਿਸ ਤਰ੍ਹਾਂ ਸੂਟ ਦੇ ਨਾਲ ਨਹੀਂ ਚੰਗਾ ਲੱਗਦਾ, ਲੋਅਰ ਟੀ-ਸ਼ਰਟ ਨਾਲ ਚੱਲ ਜਾਂਦਾ ਨਾ, ਤੇ ਇਸ ਕਰਕੇ ਉਹ ਕਲਿੱਪ ਫਿਰ ਮੈਂ ਕੱਢਤੀ। ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਆਪਾਂ ਦੁਬਾਰਾ ਕਰਦੇ ਹਾਂ। ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਅੱਜ ਹੈਗੀ ਆ ਜੀ ਡੇ ਹੈਗਾ 12 ਜੁਲਾਈ ਦਾ ਤੇ ਅੱਜ ਹੈਗਾ ਹੈਪੀ ਬਰਥਡੇ ਆਪਣਾ, ਠੀਕ ਹੈ ਜੀ। ਤੇ ਆਪਾਂ ਵਲੌਗਸ ਵੀ ਤੁਹਾਨੂੰ ਨਹੀਂ ਮਿਲ ਰਹੇ ਸੀ ਇਸ ਤੋਂ ਪਹਿਲਾਂ। ਵਲੌਗਸ ਨਾ ਮਿਲਣ ਦਾ ਕਾਰਨ ਇਹੀ ਸੀ ਕਿ ਆਪਣਾ ਜਿਹੜਾ ਫੁੱਟ ਦਾ ਸੀ ਨਾ, ਮਤਲਬ ਟ੍ਰੀਟਮੈਂਟ ਜਿਹੜਾ ਕਰਵਾਇਆ ਆਪਾਂ, ਕਿਉਂਕਿ ਉਹ ਮਹੀਨੇ ਤੋਂ ਉੱਪਰ ਹੋ ਗਿਆ ਸੀ ਤੇ ਜੋ ਕਿ ਹਨਾ, ਮਤਲਬ ਮਹੀਨੇ ਤੋਂ ਉੱਪਰ ਹੋਣ ਕਰਕੇ ਕੀ ਹੋਇਆ ਕਿ ਉਹ ਜ਼ਿਆਦਾ ਮਤਲਬ ਇਨਫੈਕਸ਼ਨ ਹੋ ਗਈ ਸੀ ਅੰਗੂਠੇ ਦੇ ਵਿੱਚ ਆਪਣੇ, ਤੇ ਉਹ ਮੈਂ ਜਾ ਨਹੀਂ ਰਹੀ ਸੀ। ਤੁਹਾਨੂੰ ਪਤਾ ਕਿ ਡਾਕਟਰਾਂ ਤੋਂ ਡਰ ਲੱਗਦਾ, ਹਰ ਇੱਕ ਬੰਦੇ ਨੂੰ ਲੱਗਦਾ ਨਾ ਡਾਕਟਰ ਤੋਂ ਡਰ। ਸੋ ਉਹਦੇ ਡਰ ਕਰਕੇ ਮੈਂ ਨਹੀਂ ਜਾ ਰਹੀ ਸੀ ਡਾਕਟਰ ਦੇ ਕੋਲ। ਤੇ ਆਖਰਕਾਰ ਮੈਨੂੰ ਜਿਵੇਂ ਕਹਿ ਦਈਏ ਆਪਾਂ ਵਾਹਿਗੁਰੂ ਨੂੰ ਕਿ ਅਰਦਾਸ ਲਾਈਏ ਕਿ ਵਾਹਿਗੁਰੂ ਜੀ ਜਲਦੀ ਜਲਦੀ ਠੀਕ ਕਰੋ, ਤੇ ਵਾਹਿਗੁਰੂ ਜੀ ਨੇ ਕੋਈ ਨਾ ਕੋਈ ਹੱਲ ਕਰਨਾ ਹੁੰਦਾ। ਪਤਾ ਨਹੀਂ ਮੇਰੇ ਮਾਈਂਡ ਵਿੱਚ ਕਿੱਥੋਂ ਆਇਆ ਕਿ ਮੈਂ ਡਾਕਟਰ ਕੋਲ ਖੁਦ, ਮਤਲਬ ਇਹਨਾਂ ਨੇ ਜਦੋਂ ਇੱਕ ਵਾਰ ਕਿਹਾ ਤੇ ਮੈਂ ਨਾਲ ਦੀ ਨਾਲ ਜਿਹੜੀ ਮਤਲਬ ਤਿਆਰ ਹੋ ਗਈ ਡਾਕਟਰ ਕੋਲ ਜਾਣ ਨੂੰ। ਦੇਖੋ, ਨਾਲੇ ਮੈਨੂੰ ਪਤਾ ਸੀ ਡਾਕਟਰ ਸਾਹਿਬ ਨੇ ਸਾਰਾ ਕੁਝ ਕਰਨਾ, ਕਲੀਨ ਵਗੈਰਾ ਸਭ ਕੁਝ ਆਲ ਓਵਰ ਹੋਊਗਾ ਹਨਾ, ਕਟਿੰਗ ਵਰਕ ਸਭ ਕੁਝ ਹੋਊਗਾ। ਬਟ ਮੈਂ ਚਲੋ ਪਤਾ ਨਹੀਂ ਵਾਹਿਗੁਰੂ ਜੀ ਨੇ ਕਿਵੇਂ ਕਿਰਪਾ ਕੀਤੀ ਕਿ ਮੇਰਾ ਦਿਮਾਗ ਜਿਹੜਾ ਉੱਧਰ ਨੂੰ ਹੋ ਗਿਆ ਤੇ ਚਲੋ ਆਪਾਂ ਨਾਲ ਜਾਏ। ਤੇ ਨਾਲ ਮੰਮੀ ਵੀ ਗਏ ਸੀ। ਟ੍ਰੀਟਮੈਂਟ ਆਪਣਾ ਅੰਗੂਠੇ ਦਾ ਹੋ ਚੁੱਕਿਆ, ਮੈਂ ਤੁਹਾਨੂੰ ਦਿਖਾਉਣੀ ਆ ਨਾ ਪੈਰ ਦਾ ਟ੍ਰੀਟਮੈਂਟ। ਇਸ ਤਰ੍ਹਾਂ ਹੀ ਇਹਨਾਂ ਨੂੰ ਅੱਜ ਮੇਰਾ ਸੈਕਿੰਡ ਡੇ ਹੈ, ਅੱਜ ਮੇਰਾ ਸੈਕਿੰਡ ਡੇ ਤੇ ਇਹ ਜਿਹੜਾ ਟ੍ਰੀਟਮੈਂਟ ਹੋਣ ਤੋਂ ਬਾਅਦ ਜਿਹੜਾ ਮੇਰਾ ਇਹਦਾ ਨੇਲ ਵਗੈਰਾ ਸਾਰਾ ਕੁਝ ਕਲੀਨ ਕੱਢ ਦਿੱਤਾ, ਨੇਲ ਨੂੰ ਵੀ ਉਤਾਰ ਦਿੱਤਾ ਹੈਗਾ। ਤੇ ਇਸ ਕਰਕੇ ਰਾਤ ਨੂੰ ਵੀ ਮੈਨੂੰ ਅੱਜ ਜਿਵੇਂ ਸਿਰਹਾਣੇ ਪਏ ਹੋਏ ਆ ਨਾ, ਇਹਨਾਂ ਨੂੰ ਉੱਚਾ ਕਰਕੇ ਤੇ ਪੈਰ ਨੂੰ ਉੱਪਰ ਰੱਖ ਕੇ ਸੌਣਾ ਹੁੰਦਾ। ਤੇ ਬਿਲਕੁਲ ਜਿਹੜੇ ਵਾਕ ਵਗੈਰਾ ਆਲ ਓਵਰ ਸਭ ਕੁਝ ਬੰਦ, ਮਤਲਬ ਤੁਰਨਾ ਫਿਰਨਾ ਵੀ ਬਿਲਕੁਲ ਬੰਦ ਹੈ, ਬੈੱਡ ਤੋਂ ਨੀਚੇ ਉਤਰਨਾ ਵੀ ਬੰਦ ਹੈ, ਕਿਉਂਕਿ ਤੁਹਾਨੂੰ ਪਤਾ ਨਵਾਂ ਨਵਾਂ ਜੋ ਟ੍ਰੀਟਮੈਂਟ ਕਰਿਆ ਹੁੰਦਾ ਤਾਂ ਜਿਹੜਾ ਬਲੱਡ ਦਾ ਸਰਕਲ ਹਾਈ ਹੁੰਦਾ, ਸੋ ਹਨਾ ਬਾਹਰ ਆ ਜਾਂਦਾ। ਸੋ ਬਿਲਕੁਲ ਮਨਾ ਕੀਤਾ ਹੋਇਆ। ਸੋ ਡਿਫੀਕਲਟ ਡੇ ਚੱਲ ਰਿਹਾ, ਚਲੋ ਕੋਈ ਗੱਲ ਨਹੀਂ। ਕਹਿੰਦੇ ਨੇ ਨਾ ਜੇਕਰ ਦੁੱਖ ਆਉਂਦੇ ਆ ਤੇ ਆਪਾਂ ਸੁੱਖਾਂ ਦੇ ਵਿੱਚ ਹੀ ਰਹਿੰਦੇ ਤੇ ਫਿਰ ਦੁੱਖ ਵੀ ਆਉਣੇ ਲਾਜ਼ਮੀ ਬਣਦੇ ਨੇ। ਸੋ ਦੁੱਖਾਂ ਤੋਂ ਬਾਅਦ ਵੀ ਸੁੱਖ ਆਉਂਦੇ ਹੁੰਦੇ ਨੇ। ਸੋ ਹਨਾ, ਸੋ ਨਿੱਕੀਆਂ ਮੋਟੀਆਂ ਜਿਹੜੀਆਂ ਸਰੀਰ ਦੇ ਵਿੱਚ ਆਪਾਂ ਨੂੰ, ਮੇਰਾ ਮੰਨਣਾ ਹੈ ਕਿ ਸਰੀਰ ਦੇ ਵਿੱਚ ਜਿਹੜੀਆਂ ਨਿੱਕੀਆਂ ਮੋਟੀਆਂ ਆਪਣੇ ਦੁੱਖ ਤਕਲੀਫਾਂ ਆਉਂਦੀਆਂ ਹੀ ਰਹਿੰਦੀਆਂ। ਸੋ ਇਹਨਾਂ ਨੂੰ ਇਹ ਸੋਚ ਕੇ ਹਾਰਨਾ ਨਹੀਂ ਚਾਹੀਦਾ ਕਦੇ ਵੀ ਕਿਸੇ ਬੰਦੇ ਨੂੰ ਛੋਟੇ ਛੋਟੇ ਤਕਲੀਫਾਂ ਤੋਂ, ਹਨਾ, ਕਿ ਮੈਨੂੰ ਇਹ ਹੋ ਗਿਆ, ਮੈਨੂੰ ਹੋ ਗਿਆ, ਹੁੰਦਾ ਹੀ ਰਹਿੰਦਾ। ਤੁਹਾਡੇ ਸਾਹਮਣੇ ਮੈਨੂੰ ਤਾਂ 2 ਮਹੀਨਿਆਂ ਤੋਂ ਉੱਤੇ ਹੀ ਹੋ ਚੱਲਿਆ। ਪਹਿਲਾਂ ਮੇਰੇ ਹਨਾ ਇੱਕੋ ਵਾਰੀ ਤੁਹਾਨੂੰ ਪਤਾ ਸੀ ਹਾਂ ਬਲੱਡ ਹਾਈ ਹੋ ਗਿਆ, ਪਤਾ ਨਹੀਂ ਕੀ ਤਲੀਆਂ ਤਲਾ ਕਿਸ ਚੀਜ਼ ਖਾਧੀ ਸੀ ਉਹਦੇ ਨਾਲ। ਫਿਰ ਉਸ ਤੋਂ ਬਾਅਦ ਮੇਰੇ ਸੈੱਲ ਡਾਊਨ ਹੋ ਗਏ, ਮਤਲਬ ਹਨਾ ਸੈੱਲ ਡਾਊਨ ਹੋ ਗਏ, ਟਾਈਫਾਇਡ ਹੋ ਗਿਆ ਮੈਨੂੰ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਇੰਨੀ ਕੁ ਨਜ਼ਰ ਲੱਗੀ, ਪਤਾ ਨਹੀਂ ਕਾਹਦੀ ਲੱਗੀ, ਮੈਨੂੰ ਕੁਛ ਨਹੀਂ ਪਤਾ, ਬਟ 2 ਮੰਥ ਤੋਂ ਅਪ ਹੋ ਗਿਆ। ਤੇ ਉਸ ਤੋਂ ਬਾਅਦ ਮੈਨੂੰ ਇੱਕ ਨਵਾਂ ਹੀ ਕੰਮ ਛਿੜ ਪਿਆ ਮੇਰੇ ਅੰਗੂਠੇ ਦਾ, ਹਨਾ। ਇੱਕ ਬਹਾਨਾ ਹੀ ਬਣਿਆ ਕਿ ਬਹਾਨਾ ਹੀ ਬਣਿਆ। ਹੁਣ ਮੈਂ ਇਹ ਸੋਚਦੀ ਹਾਂ, ਹਾਂ, ਮੈਂ ਇੱਕ ਨਹੁੰ ਵੱਧ ਕੱਟਤਾ ਸੀ, ਸ਼ਾਇਦ ਬਣਿਆ ਇੱਕ ਬਹਾਨਾ ਹੀ, ਹਨਾ, ਮੇਰੇ ਬਿਮਾਰ ਦਾ। ਤੇ ਦੇਖੋ ਕੰਮ ਇੰਨਾ ਵੱਧ ਗਿਆ ਕਿ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਾ ਕਿ ਇੱਥੋਂ ਤੱਕ ਕੰਮ ਆ ਜਾਊਗਾ, ਹਨਾ। ਤੇ ਬਹੁਤ ਤਕਲੀਫ, ਹਨਾ। ਚਲੋ ਕੋਈ ਨਹੀਂ, ਬਾਕੀ ਡਾਕਟਰ ਸਾਹਿਬ ਮੇਰੇ, ਹਨਾ, ਫੈਮਿਲੀ ਡਾਕਟਰ ਹੁੰਦੇ ਆ ਜਿਹੜੇ ਆਪਾਂ ਨੂੰ, ਉਹਨਾਂ ਨੂੰ ਪਤਾ ਹੁੰਦਾ ਬੰਦਾ ਕਿਸ ਤਰ੍ਹਾਂ ਦਾ, ਉਹਨਾਂ ਨੂੰ ਪਤਾ ਹੈਗੀ ਆ ਮੈਂ ਪੋਲੀ ਜਿਹੀ ਹਾਂ। ਸੋ ਮੇਰਾ ਟ੍ਰੀਟਮੈਂਟ ਬਹੁਤ ਸੋਹਣਾ ਕੀਤਾ ਉਹਨਾਂ ਨੇ, ਬਿਲਕੁਲ ਵੀ ਫਸਟ ਡੇ ਤਾਂ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ। ਤੇ ਅੱਜ ਆਪਾਂ ਪੱਟੀ ਚੇਂਜ ਵਗੈਰਾ ਕਰਵਾ ਕੇ, ਤੁਹਾਨੂੰ ਪਤਾ ਪੱਟੀ ਚੇਂਜ ਤੇ ਮਾੜਾ ਜਿਹਾ ਜਦੋਂ ਪੱਟੀ ਜ਼ਖਮ ਦੇ ਨਾਲ ਚਿੰਬੜੂਗੀ, ਖਿੱਚਣ ਤੇ ਦਰਦ ਤਾਂ ਹੋਊਗਾ, ਜਸਟ ਉਹ ਦਰਦ ਮੈਨੂੰ ਸਹਿਣਾ ਪਿਆ। ਅਦਰਵਾਈਜ਼ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੈਨੂੰ ਆਪਦੇ ਟ੍ਰੀਟਮੈਂਟ ਵਿੱਚ ਕੋਈ ਵੀ ਦਿੱਕਤ ਨਹੀਂ ਆਈ, ਠੀਕ ਹੈ। ਉਹ ਤਾਂ ਤੁਹਾਨੂੰ ਪਤਾ ਜਦੋਂ ਟੀਕੇ ਦਾ ਦਰਦ ਜਿੰਨਾ ਤਾਂ ਸਹਿਣ ਕਰਨਾ ਹੀ ਪੈਂਦਾ ਹੁੰਦਾ, ਤੇ ਵਾਹਿਗੁਰੂ ਜੀ ਨੇ ਚਲੋ ਜੋ ਵੀ ਕੀਤਾ ਠੀਕ ਕੀਤਾ। ਟਾਈਮ ਦੇ ਨਾਲ ਮੈਨੂੰ ਜਿਹੜਾ ਆਪਣਾ ਦੁੱਖ ਤਕਲੀਫ ਦਾ ਪਤਾ ਲੱਗ ਗਿਆ ਤੇ ਆਪਾਂ ਟ੍ਰੀਟਮੈਂਟ ਕਰਵਾ ਲਿਆ, ਹਨਾ। ਕਿਉਂਕਿ ਜੇਕਰ ਇਹਨੂੰ ਮੈਂ ਗੌਰ ਨਾ ਕਰਦੀ ਹੋਰ ਥੋੜੇ ਦਿਨ ਤਾਂ ਇਹਦਾ ਆਪਾਂ ਨੂੰ ਡਰ ਹੋ ਜਾਣਾ ਸੀ, ਕਿਉਂਕਿ ਇਨਫੈਕਸ਼ਨ ਤੁਹਾਨੂੰ ਪਤਾ ਵੱਧ ਵੱਧ ਕੇ ਚੀਜ਼ ਨੂੰ ਖਰਾਬ ਕਰਦੀ ਜਾਂਦੀ, ਚਾਹੇ ਉਹ ਪੈਰ ਆ, ਚਾਹੇ ਉਂਗਲ ਆ, ਕੋਈ ਵੀ ਚੀਜ਼ ਆ, ਪਾਰਟ ਆਫ, ਹਨਾ, ਬਾਡੀ। ਤੇ ਉਹਦੇ ਨਾਲ ਕੀ ਹੁੰਦਾ, ਫਿਰ ਨੁਕਸਾਨ ਹੋ ਜਾਂਦਾ ਬਾਡੀ ਦੇ ਪਾਰਟ ਦਾ ਕਿਸੇ ਦਾ। ਸੋ ਆਪਾਂ ਫਿਰ ਪ੍ਰੈਫਰ ਕੀਤਾ, ਚਲੋ ਮਨ ਮਾਰ ਕੇ ਗੱਲ ਹੀ ਇਹਨਾਂ ਨੇ ਜਦੋਂ ਮੈਨੂੰ ਇੱਕ ਵਾਰੀ ਕਿ ਮੈਂ ਬਾਬਾ ਜੀ ਤੋਂ ਪਹਿਲਾਂ ਕਿਹਾ, ਮੈਂ ਕਿਹਾ ਬਾਬਾ ਜੀ ਮੇਰੇ ਤਾਂ ਨਾ ਪੈਰ, ਮੈਨੂੰ ਇਹਦਾ ਹੱਲ ਹੈ, ਮੈਨੂੰ ਨਹੀਂ ਪਤਾ ਇਹਦਾ ਨਿਕਲਣਾ ਕਿ ਜੋ ਵੀ ਨਿਕਲਦਾ, ਜਿਸ ਤਰ੍ਹਾਂ ਵੀ ਨਿਕਲਦਾ, ਮੈਨੂੰ ਮੇਰਾ ਬਸ ਕਰ ਦੋ ਸਹੀ। ਮੈਂ ਤਾਂ ਤੇ ਉਸੇ ਦਿਨ ਦੀ ਗੱਲ ਹੀ ਹੈ ਕਿ ਇਹਨਾਂ ਨੇ ਮੈਨੂੰ ਕਿਹਾ ਕਿ ਇੱਕ ਵਾਰੀ ਆਪਾਂ ਤੇਰਾ ਚੈੱਕਅਪ ਕਰਵਾ ਕੇ ਆਉਂਦੇ। ਮੈਂ ਕਿਹਾ ਜੀ ਚਲੋ, ਮਨ ਮੈਂ ਉਹਦੀ ਮੈਂ ਨਾਲੇ ਮੈਨੂੰ ਪਤਾ ਸੀ ਉਸ ਡਾਕਟਰ ਸਾਹਿਬ ਨੇ ਮੇਰਾ ਟ੍ਰੀਟਮੈਂਟ ਕਰ ਦੇਣਾ। ਫੈਮਿਲੀ ਡਾਕਟਰ ਹੈ ਨਾ, ਹਮੇਸ਼ਾ ਹੀ ਆਲਵੇਜ਼ ਹੀ ਮੈਂ ਠੀਕ ਉੱਥੋਂ ਹੁੰਦੀ ਹਾਂ ਤੇ ਮੇਰਾ ਟ੍ਰੀਟਮੈਂਟ ਹਰ ਇੱਕ ਤਰ੍ਹਾਂ ਦਾ ਉੱਥੇ ਹੀ ਆਪਾਂ ਕਰਵਾਈਦਾ ਜਦੋਂ ਵੀ ਕੋਈ ਹੋ ਜੇ। ਤੇ ਚਲੋ ਜੀ, ਬਾਕੀ ਫੈਮਿਲੀ ਫੁੱਲ ਸਪੋਰਟ ਦੇ ਵਿੱਚ ਆ, ਜਦੋਂ ਫੈਮਿਲੀ ਨਾਲ ਹੋਵੇ ਦੁੱਖ ਤਕਲੀਫਾਂ ਕੁਛ ਨਹੀਂ, ਹਨਾ, ਲੱਗਦੀਆਂ ਹੁੰਦੀਆਂ, ਹਨਾ। ਸੋ ਅੱਜ ਵੀ ਮੇਰਾ ਹੈਪੀ ਬਰਥਡੇ ਟੂ you ਆ ਤੇ ਮੇਰੇ ਟ੍ਰੀਟਮੈਂਟ ਹੋਏ ਨੂੰ ਸੈਕਿੰਡ ਡੇ ਆ ਤੇ ਬਿਲਕੁਲ ਆਪਾਂ ਹੈਪੀ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਹਨਾ। ਤੇ ਆਪਾਂ ਬਰਥਡੇ ਵੀ ਸੈਲੀਬ੍ਰੇਟ ਕਰਾਂਗੇ ਤੁਹਾਡੇ ਨਾਲ। ਤੁਹਾਨੂੰ ਪਤਾ ਆਪਾਂ ਛੋਟੀ ਛੋਟੀ ਮੂਵਮੈਂਟਸ ਨੂੰ, ਹਾਂਜੀ ਬੇਟਾ, ਪਾਪਾ ਕਹਿੰਦਾ ਪਾਪਾ ਆ ਗਿਆ। ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਨਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਿੰਨਾ ਆਪਣੇ ਕੋਲ ਹੈਗਾ। ਹਾਂਜੀ ਬੇਟਾ, ਇੱਕ ਮਿੰਟ ਬੇਟਾ, ਫਰੈਂਡ ਸੇ ਬਾਤ ਕਰਨੇ ਦੋ। ਕਿ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ, ਹੈਂ, ਇਹ ਇੱਥੇ ਰੱਖ ਦੇ, ਕੋਈ ਨਾ ਬਾਅਦ ਚ ਚੱਕ ਲਾਂਗੇ ਤਾਂ। ਤੇ ਤੇਰੇ ਪਾ ਦਿੰਦੇ ਆ। ਇਹਨੂੰ ਚਾਅ ਚੜਿਆ ਪਿਆ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਮੁੰਡੇ ਨੂੰ ਟੂ you ਮਨਾਉਣ ਦਾ ਬਹੁਤ ਚਾਅ ਹੁੰਦਾ। ਸੋ ਉਸੇ ਪ੍ਰਕਾਰ ਸਾਰੀ ਕਲੀਨਿੰਗ ਮਤਲਬ ਇਹਨੇ ਹੁਣ ਬੈੱਡ ਦੇ ਉੱਪਰੋਂ ਜੋ ਵੀ ਸੀ ਖਲਾਰਾ ਇਹਨੇ ਚੱਕਿਆ, ਕਿਉਂਕਿ ਮੈਂ ਡਾਊਨ ਨਹੀਂ ਜਾਣਾ, ਡਾਕਟਰ ਨੇ ਮੇਰਾ ਨਾ ਮਨਾ ਕੀਤਾ ਬਿਲਕੁਲ ਵੀ। ਕੱਲ ਦਾ ਮੈਂ ਜਮਾਂ ਵੀ ਨਹੀਂ ਜਾ ਸਕਦੀ ਨੀਚੇ, ਪੈਰ ਵੀ ਨਹੀਂ ਰੱਖਣਾਗਾ ਹੈਲਪ ਤੋਂ ਬਿਨਾਂ, ਹਨਾ। ਸੋ ਮੈਂ ਇਕੱਲੀ ਫਿਰ ਨਹੀਂ ਕੁਛ ਕਰ, ਸਾਰੀ ਕਲੀਨਿੰਗ ਮੇਰੇ ਬੇਟੇ ਨੇ ਕੀਤੀ ਹੈ, ਬੈੱਡ ਦੇ ਆਲੇ ਦੁਆਲੇ ਜੋ ਵੀ ਕੀਤਾ ਇਹਨੇ ਸਾਰਾ ਕਲੀਨ ਕੀਤਾ, ਸਾਰਾ ਸਮਾਨ ਚੱਕਿਆ ਆ। ਤੇ ਬਹੁਤ ਅੱਛਾ ਬੱਚਾ, ਮੇਰਾ ਕਹਿਣਾ ਮੰਨਦਾ। ਤੇ ਹੁਣ ਬਾਕੀ ਤੁਹਾਨੂੰ ਆਪਾਂ ਦੱਸਿਆ ਕਿ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਨਿੱਕੇ ਨਿੱਕੇ ਖੁਸ਼ੀਆਂ ਦੇ ਵਿੱਚ ਖੁਸ਼ ਹੋਣ ਦੀ। ਸੋ ਇਹੀ ਪਾਰਟ ਆਫ ਲਾਈਫ ਹੈ ਨਾ, ਤੇ ਨਿੱਕੇ ਨਿੱਕੇ ਖੁਸ਼ੀਆਂ ਦੇ ਨਾਲ ਬਹੁਤ ਖੁਸ਼ੀ ਹੁੰਦੀ ਹੈ। ਸੋ ਅੱਜ ਮੇਰਾ ਬਰਥਡੇ ਹੈ, ਮੈਨੂੰ ਕੋਈ ਵੀ ਤਕਲੀਫ ਵਾਹਿਗੁਰੂ ਜੀ ਦੀ ਕਿਰਪਾ ਨਾਲ ਨਹੀਂ, ਬਹੁਤ ਖੁਸ਼ ਹਾਂ ਮੈਂ। ਤੇ ਆਪਾਂ ਬਰਥਡੇ ਵੀ ਸੈਲੀਬ੍ਰੇਟ ਆਲਵੇਸ ਹੀ ਕਰਦੇ ਹਾਂ, ਐਤਕੀ ਨਹੀਂ, ਆਪਾਂ ਆਲਵੇਸ ਹੀ ਬਰਥਡੇ ਸੈਲੀਬ੍ਰੇਟ ਕਰਦੇ ਹਾਂ। ਤੇ ਅੱਜ ਵੀ ਆਪਾਂ ਬਰਥਡੇ ਸੈਲੀਬ੍ਰੇਟ ਕਰਾਂਗੇ, ਤੁਹਾਨੂੰ ਸ਼ੇਅਰ ਕਰਾਂਗੇ ਕੌਣ ਕੌਣ ਆਊਗਾ।
ਤੇ ਬਸ ਆਪਣੇ ਤੁਹਾਨੂੰ ਪਤਾ ਲੱਗੂਗਾ ਕਿਹਨੂੰ ਆਪਾਂ ਸੱਦਿਆ। ਵੈਸੇ ਆਪਾਂ ਘਰੇ ਹੀ ਸੈਲੀਬ੍ਰੇਟ ਕਰਦੇ ਹੁੰਦੇ ਆ ਤੇ ਆਪਣੀ ਫੈਮਿਲੀ ਤੁਹਾਨੂੰ ਪਤਾ ਵੈਸੇ ਦੋ ਫੈਮਿਲੀ ਆ, ਇੱਕ ਆਪਣੀ ਮਾਸੀ ਜੀ ਦੀ ਨੇੜੇ ਆ ਤੇ ਜਿਹੜਾ ਵੀ ਫੈਮਿਲੀ ਮੈਂਬਰ ਫ੍ਰੀ ਹੁੰਦਾ ਆਲਵੇਸ ਆਪਣੇ ਕੋਲ, ਹਰ ਇੱਕ ਬਰਥਡੇ, ਐਨੀਵਰਸਰੀ ਹੋਵੇ, ਬਰਥਡੇ ਹੋਵੇ, ਸਾਡੇ ਨਾਲ ਹੁੰਦੇ ਹਮੇਸ਼ਾ। ਤੇ ਆਲਵੇਸ ਹੀ ਸਾਡੇ ਮਾਸੜ ਜੀ ਤਾਂ ਹਮੇਸ਼ਾ ਹੀ ਨਾਲ ਹੁੰਦੇ। ਗੁਰਬਾਜ ਵੀ ਮਾਸੀ ਜੀ ਦਾ ਟਾਈਮ ਲੱਗੇ ਤਾਂ ਉਹ ਵੀ ਆ ਜਾਂਦੇ ਹੁੰਦੇ ਆ। ਤੇ ਨਹੀਂ ਫਿਰ ਫੈਮਿਲੀ 'ਚ ਕੋਈ ਨਾ ਕੋਈ ਤਾਂ ਪਹੁੰਚਦਾ ਜ਼ਰੂਰ ਹੈ ਆਪਣੇ। ਇੱਕ ਵਾਰੀ ਸੱਦਾ ਦਿੱਤੇ ਤੇ ਹੀ ਆਪਣੇ ਆ ਜਾਂਦੇ, ਪਹੁੰਚ ਜਾਂਦੇ ਆ। ਤੇ ਚਲੋ ਜੀ, ਅੱਜ ਦੇਖਦੇ ਆ ਇਹ ਨਾ, ਅੱਜ ਦੇਖਦੇ ਆ, ਬਰਥਡੇ ਸੈਲੀਬ੍ਰੇਟ ਕਰਦੇ ਆ, ਗਿਫਟ ਵਗੈਰਾ ਜੋ ਵੀ ਹੈ ਨਾ, ਸਭ ਕੁਝ ਦੇਖਦੇ ਆ ਕੀ ਬਣਦਾ ਕੀ ਨਹੀਂ, ਕਿਉਂਕਿ ਪਿਛਲੇ ਸਾਲ ਮੈਨੂੰ ਬਹੁਤ ਸਾਰਾ ਗਿਫਟ ਮਿਲਿਆ ਸੀ। ਬਾਕੀ ਗਿਫਟਾਂ ਨਾਲ ਨਹੀਂ ਬੰਦਾ ਵੱਡਾ ਹੁੰਦਾ ਹੁੰਦਾ, ਕਹਿੰਦੇ ਨੇ ਨਾ ਪਿਆਰ ਹੋਣਾ ਚਾਹੀਦਾ ਫੈਮਿਲੀ ਦੇ ਵਿੱਚ, ਪਰਿਵਾਰ ਦੇ ਵਿੱਚ, ਹਨਾ। ਸੋ ਬਾਕੀ ਆਪਣੀ ਇਹ ਨਹੀਂ ਹੁੰਦਾ ਕਿ ਨਿੱਕੇ ਨਿੱਕੇ ਖੁਸ਼ੀਆਂ, ਇਹਨਾਂ ਦੇ ਵਿੱਚ ਹੀ ਖੁਸ਼ੀਆਂ ਦੇ ਵਿੱਚ ਜਦੋਂ ਆਪਾਂ ਖੁਸ਼ ਰਹਿਣਾ ਲੱਗ ਜਾਂਦੇ ਨਾ, ਤੇ ਜ਼ਿੰਦਗੀ ਦੇ ਦੁੱਖ ਤਕਲੀਫਾਂ ਨਹੀਂ, ਮਤਲਬ ਮਹਿਸੂਸ ਨਹੀਂ ਹੁੰਦੀਆਂ, ਹਨਾ। ਅੱਜ ਮੇਰਾ ਹੁਣ ਸੈਕਿੰਡ ਡੇ ਆ, ਓਕੇ ਰਿਪੋਰਟ ਆਪਣਾ। ਜਦੋਂ ਪੱਟੀ ਲਾਈ ਸੀ ਉਦੋਂ ਦਰਦ ਹੋਇਆ ਸੀ ਹਲਕਾ ਫੁਲਕਾ, ਓਕੇ ਰਿਪੋਰਟ ਆ। ਹੁਣ ਇਸ ਤੋਂ ਬਾਅਦ ਮਿਲਾਂਗੇ ਆਪਾਂ ਤੁਹਾਨੂੰ ਕੇਕ ਕਟਿੰਗ ਟਾਈਮ, ਤੇ ਕੋਸ਼ਿਸ਼ ਕਰੂੰਗੀ ਮੈਂ ਕੈਮਰੇ ਸਟੈਂਡ ਤੇ ਲਵਾ ਦੂੰਗੀ ਤੇ ਆਪਾਂ ਵੀਡੀਓ ਬਣਾ ਲਾਂਗੇ, ਠੀਕ ਹੈ? ਪਿੱਛੇ ਵੌਇਸ ਓਵਰ ਕਰ ਦਾਂਗੇ ਤੁਹਾਡੇ ਨਾਲ। ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਸ਼ੇਅਰ ਕਰਦਾ ਸਾਰੀ ਗੱਲਬਾਤ। ਤੁਹਾਡੇ ਵੀ ਮਾਈਂਡ ਦੇ ਵਿੱਚ ਸਾਰਿਆਂ ਦੇ ਹੋਊਗਾ ਕਿ ਵਲੌਗ ਕਿਉਂ ਨਹੀਂ ਆ ਰਹੇ। ਵਲੌਗ ਤਾਂ ਹੀ ਨਹੀਂ ਆ ਰਹੇ ਕਿਉਂਕਿ ਆਪਣਾ ਟ੍ਰੀਟਮੈਂਟ ਚੱਲ ਰਿਹਾ ਸੀਗਾ। ਤੇ ਫਿਰ ਪਹਿਲਾਂ ਤਾਂ ਦੋ ਕੁ ਦਿਨ ਤਾਂ ਮੇਰਾ ਆਇਲ ਵਗੈਰਾ, ਤੜਕਾ ਵਗੈਰਾ ਬੰਦ ਕਰਤਾ ਸੀ, ਇਸ ਕਰਕੇ ਵਲੌਗ ਨਹੀਂ ਸ਼ੂਟ ਹੋ ਰਿਹਾ ਸੀ। ਪੈਰ ਬਿਲਕੁਲ 2 ਦਿਨ ਤਾਂ ਬੰਦ ਹੀ ਹੋ ਗਿਆ ਸੀ। ਹਾਰ ਕੇ ਫਿਰ ਜਦੋਂ ਮੈਨੂੰ ਡਾਕਟਰ ਕੋਲ ਮੈਂ ਗਈ, ਫਿਰ ਹੁਣ ਮੇਰਾ ਕੱਲ੍ਹ ਦਾ ਟ੍ਰੀਟਮੈਂਟ ਹੋਇਆ। ਸੋ ਹਨਾ, ਟੇਕ ਕੇਅਰ ਹੀ ਹੈ ਫਿਲਹਾਲ ਤਾਂ ਆਪਾਂ ਟੇਕ ਕੇਅਰ ਤੇ ਆਪਣੀ ਹਨਾ ਫੁੱਟ ਦੀ। ਤੇ ਚਲੋ ਜੀ, ਹੁਣ ਆਪਾਂ ਕੇਕ ਕਟਿੰਗ ਟਾਈਮ ਮਿਲਦੇ ਆ, ਸਟੈਂਡ ਲਾਉਂਦੇ ਆ ਤੇ ਆਉਂਦੇ ਹੋਣਗੇ ਫੈਮਿਲੀ ਮੈਂਬਰ, ਦੇਖਦੇ ਆ ਕੀ ਕੁਝ ਗਿਫਟ ਮਿਲਦੇ ਆ, ਕਿਉਂਕਿ ਮੈਨੂੰ ਪਤਾ ਗਿਫਟ ਤਾਂ ਆਲਵੇਜ਼ ਹੀ ਮਿਲਦੇ ਹੁੰਦੇ ਹਨਾ। ਸੋ ਤੁਹਾਨੂੰ ਪਤਾ ਇੱਕ ਟ੍ਰੀਟਮੈਂਟ ਹੋਇਆ, ਖੁਸ਼ੀ ਹੋ ਜੂਗੀ। ਪਤਾ ਕਿ ਜਦੋਂ ਇਦਾਂ ਦੀ ਕੋਈ ਖੁਸ਼ੀ ਵਾਲੀ ਚੀਜ਼ ਟਾਈਮ ਹੋਵੇ ਨਾ, ਦੁੱਖ ਜਿਹੜਾ ਹੁੰਦਾ ਉਹ ਮੈਂ ਜਮਾਂ ਹੀ ਨਹੀਂ ਮਹਿਸੂਸ ਹੁੰਦਾ ਹੁੰਦਾ। ਇਦਾਂ ਹੁੰਦਾ ਨਾ ਕਿ ਹਾਂ ਆਪਾਂ ਨੂੰ ਹਨਾ ਖੁਸ਼ੀ 'ਚ ਖੁਸ਼ੀ ਹੁੰਦੀ ਹੈ, ਮਤਲਬ ਕਹਿਣ ਦਾ ਮਤਲਬ ਮੈਨੂੰ ਬਿਲਕੁਲ ਉਹਦੇ ਪੈਰ ਦੀ ਫਿਕਰ ਨਹੀਂ ਹੈ ਕਿ ਮੈਨੂੰ ਇਹ ਹੈ ਮੈਂ ਬਰਥਡੇ ਅੱਜ ਸੈਲੀਬ੍ਰੇਟ ਕਰਨਾ। ਕੱਪੜੇ ਵਗੈਰਾ ਬਿਲਕੁਲ ਨਹੀਂ ਚੇਂਜ ਕਰਾਂਗੀ, ਕਿਉਂਕਿ ਤੁਹਾਨੂੰ ਪਤਾ ਇਨ ਦਾ ਮਾਰਨਿੰਗ ਹੀ ਆਪਾਂ ਮਤਲਬ ਕੱਪੜੇ ਵਗੈਰਾ ਚੇਂਜ ਕਰਕੇ ਗਏ ਹੈਗੇ ਆ ਤੇ ਘਰ ਵਾਲਾ ਸੂਟ ਨਾਰਮਲੀ ਵੇਅਰ ਕੀਤਾ ਹੋਇਆ, ਨਾਰਮਲ ਦੁਪੱਟਾ, ਨੋ ਚੇਂਜ, because ਵਾਰ-ਵਾਰ ਅਗੇਨ ਅਗੇਨ ਤੁਹਾਨੂੰ ਪਤਾ ਕੱਪੜੇ ਪੈਰ ਦੇ ਨਾਲ ਚੇਂਜ ਕਰਨੇ ਡਿਫੀਕਲਟ ਹੋ ਜਾਂਦੇ ਨੇ। ਬਾਕੀ ਖੜੇ ਵੀ ਨਹੀਂ ਹੋਣਾ, ਬੈਠ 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 ਕੇ ਸਾਰੇ ਕੰਮ ਕਰਨੇ ਜਿਹੜੇ ਵੀ ਖੁਦ ਦੇ ਕਰਨੇ ਹਨਾ, ਸੋ ਡਿਫੀਕਲਟ ਹੋ ਜਾਂਦਾ ਹੈ। ਇਸ ਕਰਕੇ ਮੈਂ ਕੱਪੜੇ ਬਿਲਕੁਲ ਚੇਂਜ ਨਹੀਂ ਕਰੂੰਗੀ, ਬੈਠ ਕੇ ਤੇ ਕੇਕ ਕਟਿੰਗ ਕਰਾਂਗੇ ਸਿੰਪਲ ਸੋਬਰ ਤਰੀਕੇ ਦੇ ਨਾਲ, ਕਿਉਂਕਿ ਆਪਾਂ ਟ੍ਰੀਟਮੈਂਟ ਹੋਇਆ ਆਪਣਾ। ਲਓ ਜੀ, ਇਹ ਵੀ ਆ ਗਏ ਨੇ। ਤੇ ਹੁਣ ਬਸ ਮਾਸਟਰ ਜੀ ਦਾ ਫੋਨ ਆਇਆ ਸੀ, ਉਹਦਾ ਬਾਜੀ ਦਾ, ਕਹਿੰਦੇ ਆਉਂਦੇ ਆ, ਡੈਡੀ ਨਹਾਉਣ ਲੱਗੇ। ਤੇ ਚਲੋ ਜੀ, ਆਪਾਂ ਕਰਦੇ ਆ ਤਿਆਰੀ ਤੇ ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ, ਇਸ ਤੋਂ ਬਾਅਦ। ਇੱਕ।